ਪਤਾ ਨਹੀਂ ਕੀ ਬੋਲਦੇ। ਕੱਲਾ ਭਗਵੰਤ ਮਾਨ ਸੀ ਜਿਹੜਾ ਮੋਦੀ ਦੀਆਂ ਅੱਖਾਂ 'ਚ ਪਾ ਕੇ ਕਹਿੰਦਾ ਸੀ, "ਮੋਦੀ ਸਾਹਿਬ, ਮੈਨੂੰ ਇਹ ਤਾਂ ਦੱਸ ਦਿਓ, अच्छे दिन कब आने वाले हैं?" ਤੇ ਜੇ ਹੁਣ 13 ਦੀਆਂ 13 ਜਿਤਾਤੀਆਂ, 13 ਦੇ 13 ਭਗਵੰਤ ਮਾਨ ਜਾਣਗੇ ਸੰਸਦ 'ਚ ਤੇ ਸੈਂਟਰ ਸਰਕਾਰ ਦੀਆਂ ਪੂਛਾਂ ਚੁਕਾ ਦੇਣਗੇ, ਪੂਛਾਂ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਕਿਉਂਕਿ ਮਾਨ ਸਰਕਾਰ ਜਦੋਂ ਦੀ ਆਈ ਹੈ, ਜਿੰਨੇ ਵੀ ਰਿਪੋਰਟ ਕਾਰਡ ਲੈ ਕੇ ਗਏ ਨੇ, ਮੈਂ ਪਿਛਲੇ ਪਿੰਡਾਂ 'ਚ ਵੀ ਇਹ ਗੱਲ ਕਹੀ ਕਿ ਹਿੰਮਤ ਹੁੰਦੀ ਹੈ ਉਮੀਦਵਾਰਾਂ 'ਚ ਕਹਿਣ ਦੀ, ਅਹੁਦੇਦਾਰਾਂ 'ਚ ਕਹਿਣ ਦੀ ਵੀ ਜੇ ਕੰਮ ਕੀਤੇ ਨੇ ਤਾਂ ਵੋਟ ਪਾਇਓ, ਜੇ ਤੁਹਾਨੂੰ ਕੰਮ ਨਹੀਂ ਕੀਤੇ ਸਰਕਾਰ ਨੇ ਤਾਂ ਬੇਸ਼ੱਕ ਵੋਟ ਨਾ ਪਾਇਓ। ਇਹ ਹਿੰਮਤ ਹੋਣੀ ਚਾਹੀਦੀ ਹੈ ਬੰਦੇ 'ਚ। ਇਹ ਹਿੰਮਤ ਕਿਹਨੇ ਦਿੱਤੀ ਹੈ? ਇਹ ਤੁਸੀਂ ਦਿੱਤੀ ਹੈ। ਤੁਸੀਂ ਉਹ ਲੋਕ ਚੁਣੇ ਨੇ ਜਿਹੜੇ ਤੁਹਾਡੇ ਚੋਂ ਨੇ, ਜਿਹੜੇ ਪਹਿਲਾਂ, ਕੋਈ ਨਹੀਂ, ਮੈਂ ਹੀ ਚੱਕ ਦੂੰ। ਜਿਹੜੇ ਪਹਿਲਾਂ ਲੀਡਰ ਬਣੇ ਨੇ, ਉਹ ਕਿਸੇ ਦਾਦੇ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਪੜਪੋਤਿਆਂ ਤੱਕ ਉਹਨਾਂ ਦੀਆਂ ਕੁਰਸੀਆਂ ਚੱਲਦੀਆਂ ਆ ਰਹੀਆਂ ਸੀ। ਪਹਿਲੀ ਵਾਰ ਹੋਇਆ ਕਿ ਆਮ ਘਰਾਂ ਦੇ ਬੱਚੇ ਲੀਡਰ ਬਣੇ ਨੇ, ਉਹਨਾਂ ਨੂੰ ਤੁਹਾਡੇ ਦੁੱਖ ਦਰਦਾਂ ਦਾ ਪਤਾ ਹੈ। ਜਿਹੜੇ ਬੰਦੇ ਨੇ ਸੰਘਰਸ਼ ਕੀਤਾ ਹੋਵੇ ਨਾ, ਉਹ ਕਿਸੇ ਦਾ ਮਾੜਾ ਨਹੀਂ ਕਰ ਸਕਦਾ। ਅੱਜ ਜੇ ਭਗਵੰਤ ਮਾਨ ਏਡੀ ਵੱਡੀ ਕੁਰਸੀ ਤੇ ਬੈਠਾ ਹੈ, ਉਹ ਸੰਘਰਸ਼ ਦੇ ਵਿੱਚੋਂ ਨਿਕਲ ਕੇ ਗਿਆ, ਬਹੁਤ ਛੋਟੇ ਪਰਿਵਾਰ ਚੋਂ ਨਿਕਲ ਕੇ ਗਿਆ। ਜਾਂ ਜੇ ਮੈਂ ਆਪਣੀ ਗੱਲ ਕਰਾਂ, ਮੈਂ ਬਹੁਤ ਗਰੀਬੀ ਦੇਖੀ ਹੈ, ਬਹੁਤ ਗਰੀਬੀ ਹੰਢਾਈ ਹੈ। ਮੇਰਾ ਬਾਪ ਵੀ ਜਦੋਂ ਇੱਕ ਅੱਧਾ ਕਿੱਲਾ ਠੇਕੇ ਤੇ ਲੈ ਕੇ ਜ਼ਮੀਨ ਕਰਦਾ ਸੀ, ਤਾਂ ਸਾਨੂੰ ਪਤਾ ਹੈ 70 ਰੁਪਈਆਂ ਦੀ ਢੋਲੀ ਆਉਂਦੀ ਸੀ ਉਦੋਂ ਤੇਲ ਦੀ, ਉਹ ਵੀ ਮਸਾਂ ਜੁੜਦੀ ਸੀ ਮਸਾਂ। ਜੇ ਅਸੀਂ ਕਿਸੇ ਗਰੀਬ ਦੇ ਨਾਲ ਜਾਂ ਕਿਸੇ ਵੀ ਸਾਡੀ ਸਰਕਾਰ ਦਾ ਨੁਮਾਇੰਦਾ, ਜੇ ਉਹ ਕਿਸੇ ਨਾਲ, ਜਿਹੜੇ ਬੰਦੇ ਨੇ ਸੰਘਰਸ਼ ਕੀਤਾ ਹੁੰਦਾ, ਜਦੋਂ ਸਾਹਮਣੇ ਖੜਾ ਹੁੰਦਾ ਹੈ, ਤਾਂ ਉਹਦੀ ਹਾਲਤ ਦੇਖਦਾ ਹੈ, ਤਾਂ ਜਿਹੜਾ ਬੰਦਾ ਉਸ ਹਾਲਾਤ ਦੇ ਵਿੱਚੋਂ ਆਪ ਨਿਕਲਿਆ, ਉਹ ਤੁਹਾਡੇ ਨਾਲ ਮਾੜਾ ਨਹੀਂ ਕਰ ਸਕਦਾ ਦੋਸਤੋ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਕਿਸੇ ਦਿਨ ਮੈਂ ਵੀ ਇੱਥੇ ਖੜਾ ਸੀ ਤੇ ਜੇ ਮੇਰੇ ਨਾਲ ਇਹ ਹੁੰਦੀ ਤਾਂ ਮੇਰਾ ਕੀ ਹਸ਼ਰ ਹੋਣਾ ਸੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਕੱਲੀਆਂ ਕੱਲੀਆਂ ਸਹੂਲਤਾਂ ਤੁਹਾਨੂੰ ਗਿਣਾਈ ਦਿੱਤੀਆਂ ਨੇ। ਨਹਿਰੀ ਪਾਣੀ ਦੀ ਜੇ ਗੱਲ ਕਰੀਏ, ਨਹਿਰੀ ਪਾਣੀ 20 ਤੋਂ 40% ਤੱਕ ਵਰਤੋਂ ਚ ਆਉਂਦਾ ਸੀ ਪਹਿਲਾਂ, ਕਿਸੇ ਨੇ ਸੋਚਿਆ ਹੀ ਨਹੀਂ ਸੀ। ਇਹ ਸਰਦਾਰ ਭਗਵੰਤ ਸਿੰਘ ਮਾਨ ਨੇ ਸੋਚਿਆ, ਨਹਿਰਾਂ ਬਣਾਈਆਂ, ਕੱਸੀਆਂ ਬਣਾਈਆਂ, ਟੇਲਾਂ ਬਣਾਈਆਂ, ਅੰਡਰਗਰਾਉਂਡ ਪਾਣੀ ਭੇਜਿਆ, ਜਿਹਦੇ ਨਾਲ ਹੁਣ 70% ਤੱਕ ਫਸਲਾਂ ਨੂੰ ਪਾਣੀ ਲੱਗਣ ਲੱਗ ਗਿਆ, ਨਹਿਰੀ 70%। ਤੇ ਜਿਹੜੀਆਂ ਦੋ ਨਹਿਰਾਂ ਨਿਕਲ ਰਹੀਆਂ, ਇੱਕ ਦੁਆਬਾ ਨਹਿਰ, ਇੱਕ ਮਾਲਵਾ ਨਹਿਰ। ਜੇ ਕੱਲੀ ਮਾਲਵਾ ਨਹਿਰ ਦੀ ਗੱਲ ਕਰੀਏ, ਜਦੋਂ ਉਹ ਇੱਥੋਂ ਦੀ ਵਗਣ ਲੱਗੀ ਤਾਂ 5 ਲੱਖ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਣੀ, ਪਾਣੀ ਨਹਿਰਾਂ ਦਾ ਹੀ ਵਾਧੂ ਹੋ ਜਾਣਾ।
ਜਿਹਦੇ ਨਾਲ ਸਾਡੀ ਧਰਤੀ ਹੇਠਲਾ ਪਾਣੀ ਵੀ ਬਚੂਗਾ, ਸਾਡੀ ਬਿਜਲੀ ਵੀ ਬਚੂਗੀ, ਸਾਡੇ ਖੇਤਾਂ ਨੂੰ ਅੰਮ੍ਰਿਤ ਵਰਗਾ ਪਾਣੀ ਵੀ ਮਿਲੂਗਾ, ਜਿਹਦੇ ਨਾਲ ਸਾਡੀਆਂ ਫਸਲਾਂ ਦੀ ਪੈਦਾਵਾਰ ਵੀ ਵਧੀਆ ਹੋਊਗੀ। ਬਾਕੀ ਸਕੂਲਾਂ ਦੀ ਗੱਲ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਸਿੱਖਿਆ ਤੇ ਸਿਹਤ ਸਹੂਲਤਾਂ ਜ਼ਰੂਰੀ ਹੁੰਦੀਆਂ ਨੇ ਦੋਨੋਂ। ਜਿਹੜੀ ਸਿੱਖਿਆ, ਸਾਡੀਆਂ ਮਾਵਾਂ ਬੈਠੀਆਂ ਨੇ, ਸਾਡੇ ਬਜ਼ੁਰਗ ਬੈਠੇ ਨੇ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਆਪਣੇ ਬੱਚੇ ਨੂੰ ਪੜ੍ਹਾਉਣਾ ਜ਼ਰੂਰੀ ਹੈ, ਸਭ ਤੋਂ ਪਹਿਲਾਂ ਪੜ੍ਹਾਉਣਾ। ਅਨਪੜ੍ਹ ਬੰਦੇ ਨੂੰ ਆਪਣੇ ਹੱਕਾਂ ਦਾ ਵੀ ਨਹੀਂ ਪਤਾ ਕਿ ਮੇਰੇ ਹੱਕ ਕੀ ਹੈ, ਮੈਨੂੰ ਕੀ ਚਾਹੀਦਾ ਗਵਰਨਮੈਂਟ ਤੋਂ ਜਾਂ ਕਿਸੇ ਤੋਂ ਵੀ। ਜਿਹੜਾ ਸਿਆਣੇ ਕਹਿੰਦੇ, ਜਿਹੜੀ ਪੜ੍ਹਾਈ ਦਾ ਗਹਿਣਾ ਹੁੰਦਾ, ਵਿੱਦਿਆ ਦਾ ਗਹਿਣਾ ਹੁੰਦਾ ਹੈ। ਹੱਥ ਦੇ ਵਿੱਚ ਤੁਹਾਡੇ ਬਟੂਆ, ਜੇਬ ਦੇ ਵਿੱਚ ਬਟੂਆ ਹੋਵੇ, ਤੁਹਾਡੀ ਜੇਬ ਕੱਟੀ ਜਾ ਸਕਦੀ ਹੈ, ਤੁਹਾਡੇ ਸੋਨਾ ਪਾਇਆ ਹੋਵੇ, ਤੁਹਾਡੀ ਚੇਨ ਕੱਟੀ ਜਾ ਸਕਦੀ ਹੈ, ਪਰ ਤੁਹਾਡੀ ਪੜ੍ਹਾਈ ਕੋਈ ਖੋਹ ਨਹੀਂ ਸਕਦਾ। ਜਿਹੜਾ ਬੰਦਾ ਪੜ੍ਹਿਆ ਲਿਖਿਆ ਹੋਊ, ਜੋ ਮਰਜ਼ੀ ਆ, ਉਹ ਰੋਟੀ ਤੋਂ ਵਾਂਝਾ ਨਹੀਂ ਰਹਿੰਦਾ, ਉਹ ਕੋਈ ਨਾ ਕੋਈ ਜੁਗਾੜ ਕਰ ਹੀ ਲਊ। ਸੇ ਸਿੱਖਿਆ ਨੂੰ ਪਹਿਲ ਦਿੰਦੀ ਹੈ ਸਾਡੀ ਮਾਨ ਸਰਕਾਰ। ਬਾਕੀ ਸਿਹਤ ਸਹੂਲਤਾਂ, ਹਸਪਤਾਲ ਖੁੱਲ੍ਹ ਰਹੇ ਨੇ, ਮੁਹੱਲਾ ਕਲੀਨਿਕ ਘਰ ਘਰ, ਪਿੰਡ ਪਿੰਡ ਖੁੱਲ੍ਹ ਰਹੇ ਨੇ। ਬਾਕੀ ਹੁਣ ਜਦੋਂ ਕੋਈ ਬਿਮਾਰ ਹੁੰਦਾ, ਵੈਸੇ ਤਾਂ ਮੈਂ ਪ੍ਰਮਾਤਮਾ ਅੱਗੇ ਹੀ ਬੇਨਤੀ ਕਰਦਾ, ਅਰਦਾਸ ਕਰਦਾ ਕਿ ਕੋਈ ਕਿਸੇ ਦੇ ਘਰ 'ਚ ਬਿਮਾਰੀ ਆਵੇ ਨਾ, ਪਰ ਜਦੋਂ ਆ ਜਾਂਦੀ ਹੈ, ਸਭ ਤੋਂ ਪਹਿਲਾਂ ਜਿਹੜੀ ਮਾੜੀ ਮੋਟੀ ਜਮ੍ਹਾਂ ਪੂੰਜੀ ਹੁੰਦੀ ਹੈ, ਉਹ ਲੱਗ ਜਾਂਦੀ ਹੈ। ਫਿਰ ਮਾੜਾ ਮੋਟਾ ਜ਼ਮੀਨ ਜਾਇਦਾਦ, ਕਿਸੇ ਦਾ ਪਲਾਟ ਹੁੰਦਾ, ਉਹ ਵਿਕਦਾ ਹੈ। ਫਿਰ ਘਰ ਤੱਕ ਵਿਕ ਜਾਂਦੇ ਆ, ਬਿਮਾਰੀਆਂ ਘਰ ਉਜਾੜ ਦਿੰਦੀਆਂ ਨੇ। ਪਰ ਮਾਨ ਸਰਕਾਰ ਹੁਣ ਕਰ ਰਹੀ ਹੈ ਕਿ ਘਰ ਘਰ ਜਾ ਕੇ ਜਿਹੜਾ ਵੀ ਕੋਈ ਵੀ ਜੇ ਕੋਈ ਹਸਪਤਾਲ, ਕਿਸੇ ਵੀ ਹਸਪਤਾਲ ਸਰਕਾਰੀ 'ਚ ਜਾਂਦੇ ਹੋ, ਤੁਹਾਨੂੰ ਦਵਾਈਆਂ ਵੀ ਮੁਫਤ ਮਿਲਿਆ ਕਰਨਗੀਆਂ। ਕਿੱਡਾ ਫਾਇਦਾ ਹੈ ਗਰੀਬ ਗੁਰਬੇ ਨੂੰ ਤੇ ਆਮ ਲੋਕਾਂ ਨੂੰ ਵੀ, ਜਿਹੜੇ ਗਰੀਬ ਕਿਸਾਨ ਨੇ ਭਰਾ ਸਾਡੇ, ਉਹਨਾਂ ਨੂੰ ਕਿੰਨਾ ਫਾਇਦਾ ਮਿਲੂਗਾ। ਸੋ ਦੋਸਤੋ, ਕਿੰਨੀਆਂ ਨੌਕਰੀਆਂ ਦਿੱਤੀਆਂ ਅੱਜ ਤੱਕ? 10-10 ਸਾਲ ਕੱਲੀ ਕੱਲੀ ਜਿਹੜੀ ਪਾਰਟੀ ਆ, ਉਹ ਰਾਜ ਕਰਕੇ ਗਈ ਹੈ। ਇੰਨੀਆਂ ਨੌਕਰੀਆਂ 10 ਸਾਲਾਂ 'ਚ ਨਹੀਂ ਦਿੱਤੀਆਂ ਜਿੰਨੀਆਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਰਫ 2 ਸਾਲਾਂ ਦੇ ਵਿੱਚ ਦਿੱਤੀਆਂ। ਨਾਲੇ ਇਹ ਨਹੀਂ ਦੇਖਿਆ ਕਿ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਬੱਚਾ, ਸਿਰਫ ਦੇਖਿਆ ਤਾਂ ਉਹਦਾ ਸਰਟੀਫਿਕੇਟ ਦੇਖਿਆ, ਉਹਦੀ ਯੋਗਤਾ ਦੇਖੀ, ਜਿਹਦਾ ਹੱਕ ਬਣਦਾ ਉਹਨੂੰ ਹੀ ਨੌਕਰੀ ਦਿੱਤੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਉਣ ਵਾਲੀ 1 ਤਰੀਕ ਨੂੰ, 1 ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਕੇਂਦਰ ਸਰਕਾਰ ਦੇ ਗਲ ਵਿੱਚ ਗੂਠਾ ਦੇ ਕੇ ਪੰਜਾਬ ਦੇ ਹੱਕਾਂ ਦਾ ਪੈਸਾ ਲੈ ਕੇ ਆਈਏ।
ਸੋ ਬਾਕੀ ਅਸੀਂ ਹੋਰ ਕਈ ਪਿੰਡਾਂ 'ਚ ਜਾਣਾ ਹੈ, ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਬਾਕੀ ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਸਾਰੇ ਇੰਨੀ ਤਾਦਾਦ ਵਿੱਚ ਆਏ ਹੋ, ਸਾਡੇ ਸਿਰ ਮੱਥੇ, ਔਰ ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।